ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਅੱਜ ਇੰਪਰੂਵਮੈਂਟ ٹرسٹ ਦੇ ਜਿਹੜੇ ਚੇਅਰਮੈਨ ਜਸ਼ਪਾਲ ਚੋਹਾਨ ਜੀ ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ ਉਹਨਾਂ ਦੀ ਤਾਜਪੋਸ਼ੀ ਹੋਈ ਹੈ ਸੋ ਕਹਿਣ ਦਾ ਭਾਵ ਇਹ ਹੈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਨੇ ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਈ ਨੇ ਔਰ ਪਾਰਟੀ ਜਿਹੜੀ ਹੈ ਉਹ ਦੇਖਦੀ ਹੈ ਵੀ ਕਿਹੜਾ ਬੰਦਾ ਅਨਥਕ ਹੈ ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ ਜਿਹੜਾ ਬੰਦਾ ਆਰਾਮ ਨਾਲ ਹੌਸਲੇ ਨਾਲ ਚੱਲਦਾ ਤੇ ਪਾਰਟੀ ਲਈ ਮਿਹਨਤ ਕਰਦਾ ਹੈ ਪਾਰਟੀਆਂ ਨੂੰ ਹਮੇਸ਼ਾ ਤਗੜਾ ਕਰਦੀ ਹੈ ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਦੁੱਖ ਇਸ ਗੱਲ ਦਾ ਹੈ ਮਨ ਭਰੇ ਨਾਲ ਇਹ ਗੱਲ ਕਹਿਣੀ ਪੈਂਦੀ ਆ ਵੀ 75 ਸਾਲ ਬਟਾਲਾ ਪਛੜਿਆ ਰਹਿ ਗਿਆ ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵੱਧਾ ਹੋਇਆ ਨਜ਼ਰ ਆ ਰਿਹਾ ਹੈ ਪਿੱਤੀ ਜਿਹੜੀ ਆ ਬਣਿਆ ਆ ਲੱਗਦਾ ਆ ਪਪ ਬਤੌਰ ਦੇਖਣ ਨੂੰ ਨਜ਼ਰ ਆਊਗਾ ਜਿਸ ਦਿਨ ਮੈਂ ਐਮ ਐਲ ਏ ਬਣਿਆ ਉਦੋਂ ਬਟਾਲੇ ਦੀ ਕੰਡੀਸ਼ਨ ਕੀ ਸੀ ਮੈਂ ਤੁਹਾਨੂੰ ਸਾਰੇ ਮਾਧਿਅਮ ਰਹੀਂ ਮੈਂ ਪੁੱਛਣਾ ਚਾਹੁੰਨਾ ਲੋਕਾਂ ਨੂੰ ਵੀ ਵੀ ਜਿੱਦਣ ਐਮਐਲਏ ਬਣਿਆ ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਸੀ ਸਹੀ ਸੀ ਹਰ ਰੋਡ ਹੀ ਜਿਹੜਾ ਸੀ ਉਹ ਪਟਿਆ ਪਿਆ ਸੀ ਪਰ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਅੱਜ ਬਟਾਲਾ ਜਿਹੜਾ ਉਹ ਲੀਆਂ ਤੇ ਆ ਰਿਹਾ ਤਰੱਕੀ ਦੀਆਂ ਲੀਆਂ ਤੇ ਆ ਰਿਹਾ ਹੋਰ ਵੀ ਜਿਹੜੇ ਨੇ ਉਪਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨੁਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਦੇ ਲੈ ਕੇ ਜਾਵਾਂਗੇ ਜੀ ਉਹ ਵੀ ਤਿਆਰੀ ਹੈ ਜੀ तहसील ਦੀ ਵੀ ਤਿਆਰੀ ਆ ਥੋੜਾ ਜਿਹਾ ਮੇਰੇ ਕਿਉਂਕਿ ਉੱਥੇ ਤਹਿਸੀਲ ਦੇ ਵਿੱਚ 200 ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਹੈ ਉਹ ਪਰਿਵਾਰ ਸਾਰੇ ਮੇਰੇ ਕੋ ਆਏ ਸੀ ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜੂਗੀ ਜੀ ਤੇ ਮੈਂ ਉਹਨਾਂ ਖਰ ਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰਜਗਾਰ ਨਾ ਕਿਸੇ ਦੀ ਜਾਣਾ ਚਾਹੀਦਾ ਰਜਗਾਰ ਉਦੇ ਕਰਕੇ ਥੋੜਾ ਵੇਟ ਕਰ ਰਹੇ ਹਾਂ ਬਾਕੀ ਤਹਿਸੀਲ ਕੰਪਲੈਕਸ ਰੈਡੀ ਆ ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ ਮਿਲੂਗਾ ਉਸ ਤੋਂ ਬਾਅਦ ਅੱਜ ਲੋਕ ਸਭਾ ਦੇ ਵਿੱਚ ਉਹ ਕੱਲ ਚਿਕਰ ਮੀਟਿੰਗ ਹੋ ਰਹੀ ਹੈ ਕੱਲਿੰ ਦਿਨ ਸਾਰੇ ਜੀ ਜੀ ਜਿਹੜੀ ਆ ਆਪ ਆਧਵਿਕ ਪਾਰਟੀ ਤੇ ਤੰਗ ਕੱਸਦੀ ਪਈ ਆ ਕਿ ਕਿਸਾਨਾਂ ਦੇ ਨਾਲ ਧੱਕਾਓ ਦੇਖੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਕਿਸਾਨਾਂ ਪ੍ਰਤੀ ਮੈਂ ਵੀ ਕਿਸਾਨ ਅਸੀਂ ਵੀ ਕਿਸਾਨਾਂ ਦੇ ਹਮਾਇਤੀ ਆ ਪਰ ਸਾਡੀ ਲੜਾਈ ਸੈਂਟਰ ਨਾਲ ਅਸੀਂ ਅੱਜ ਤੰਗੀ ਕਿੰਨੋ ਆ ਰਹੀ ਹੈ ਰਾਹ ਬੰਦ ਨੇ ਦਿੱਕਤਾਂ ਕਿੰਨਾਂ ਨੂੰ ਆ ਰਹੀਆਂ ਨੇ ਆਪਣੇ ਪੰਜਾਬੀਆਂ ਨੂੰ ਲੜਾਈ ਤੇ ਸਾਡੀ ਸੈਂਟਰ ਨਾ ਵਾ ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ ਤੇ ਕਿਤਨਾ ਸਰਵਾਈਵ ਕਰਾਂਗੇ ਸੋ ਇਹੋ ਬੇਨਤੀ ਆ ਅਸੀਂ ਕਹਿੰਨੇ ਆ ਪੰਜਾਬ ਨੂੰ ਤਰੱਕੀ ਦੇ ਲੈ ਕੇ ਜਾਣਾ ਪਰ ਜੇ ਰਾਹ ਹੀ ਬੰਦ ਕਰ ਦੇਾਂਗੇ ਕਿਹੜੀ ਇੰਡਸਟਰੀ ਪੰਜਾਬ ਆਊਗੀ ਜੀ ਕਿਹੜਾ ਬਿਜ਼ਨਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਨੇ ਆ ਬਣਾਉਣਾ ਸਾਡਾ ਸਾਥ ਦਿਓ ਆਪਾਂ ਇਹ ਨਾ ਕਰੀਏ ਵੀ ਆਪਣੇ ਪੰਜਾਬ ਦੇ ਨੌਜਵਾਨ ਅਸੀਂ ਕਿਹਨੇ ਰੋਜ਼ਗਾਰ ਦੇਣਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ ਠੀਕ ਆ ਮੰਗਾ ਨੇ ਹੱਕ ਨੇ ਸਰਕਾਰ ਨਾਲ ਖਲੋਤੀ ਆ ਪਰ ਸਾਡੀ ਸੈਂਟਰ ਨਾਲ ਲੜਾਈ ਆ ਅਸੀਂ ਆਪਣਾ ਘਰ ਨਾ ਖਰਾਬ ਕਰੀਏ ਸੋ ਉਹਦਾ ਮੈਨੂੰ ਇੱਕ ਗੱਲ ਦੱਸਿਓ ਵਿਕਰਮ ਮਜੀਠੀਆ ਉਹਨੂੰ ਸੁਣਦਾ ਕੌਣ ਉਹ ਹਰ ਉਹ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਾ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜਾਵੇ ਕਿਤੇ ਕੁੱਤਾ ਕੱਟਾ ਵੀ ਮਰ ਜਾਵੇ ਭਾਵੇਂ ਹੋ ਸਦਾ ਉਹਦੇ ਤੇ ਵੀ ਲਾਈਵ ਹੋ ਜੇ ਉਹਦਾ ਕੰਮ ਹੀ ਇਹ ਹੈ ਉਹਨਾਂ ਇਹ ਇਹ ਪੁਰਾਣੇ ਸਿਆਸਤਦਾਨਾਂ ਝੋਠੇ ਨੇ ਇਹਨਾਂ ਨੂੰ ਜਰਾ ਬੋਲਣ ਚੱਲਣ ਦਾ ਹਾਬ ਕਿਤਾਬ ਦਾ ਜਰਾ ਜਿਆਦਾ ਪਤਾ ਹੈ ਚਾਹੀ ਜਰਾ ਥੋੜੇ ਜਿਹੇ ਸਿੱਧੇ-ਸੁੱਧੇ ਹੈਗੇ ਆ ਸਾਨੂੰ ਘੱਟ ਪਤਾ ਪਰ ਗਏ ਦੇਖੋ ਐਨਕ ਨੂੰ ਪਸੰਦ ਕਰਦਾ ਤੇ ਕਰੀ ਜਾਵੇ ਵੇਖੋ ਇੱਕ ਗੱਲ ਦੇਖੀ ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ ਉਹਨੇ ਐਨਕ ਲਾਈ ਹੈ ਉਦੋਂ ਤੇ ਵੀ ਤੰਜ ਹੈਰਾਨਗੀ ਦੀ ਗੱਲ ਇਹ ਪੰਜਾਬ ਦੇ ਮੁੱਦੇ ਇਹ ਕੋਈ ਪੰਜਾਬ ਦੀ ਗੱਲ ਹੈ ਇਹ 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 ਇੱਕ ਮੈਂ ਕਹਿ ਸਕਦਾ ਇਹ ਬਚਕਾਂ ਦੀਆਂ ਹਰਕਤਾਂ ਨੇ ਬਚਕਾਂ ਨਹੀਂ ਆ ਮੇਰੇ ਸਰ ਵਾਈਲ ਇਲੈਕਸ਼ਨ ਆ ਲੁਧਿਆਣਾ ਜੀ ਬਿਲਕੁਲ ਜੀ ਲੋਕ ਤਿਆਰ ਬੈਠੇ ਨੇ ਲੁਧਿਆਣੇ ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾ ਜਿੱਤ ਕੇ ਆਵਾਂਗੇ ਉੱਥੋਂ ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ ਉੱਥੇ ਮਨਨ ਸਿੰਘ ਪਟਿਆਲੇ ਦੇ ਵਿੱਚ ਇੱਕ ਕਰਨਲ ਦੇ ਨਾਲ ਤੁਹਾਡੇ بیٹے ਦੇ ਨਾਲ ਜੋ ਵਾਰਦਾਤ ਹੋਈ ਉਹਨੂੰ ਲੈ ਕੇ ਵੀ ਬਹੁਤ ਤੰਗ ਕੱਸ ਰਹੇ ਨੇ ਕਹਿੰਦੇ ਨੇ ਕਿ ਜੇਕਰ ਇੱਕ ਕਰਨਾਲੀ ਸੇਖ ਨਹੀਂ ਹੈ ਆ ਉਹ ਜਿਹਨੂੰ ਲੋਕੀ ਸਰਪਾਰਦ ਮੰਨਦੇ ਨੇ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਜੀ ਇਹ ਵਿਰੋਧੀ ਹਰ ਕੰਮਾਂ 'ਚ ਤੰਗ ਕੱਸਦੇ ਨੇ ਹੁਣ ਚੰਗੇ ਕੰਮ ਹੋ ਰਹੇ ਆ ਨਸ਼ਿਆਂ ਦੇ ਖਿਲਾਫ ਸਰਕਾਰ ਮੋਢੇ ਨਾ ਮੋਢਾ ਲਾ ਕੇ ਖਲੋਤੀ ਖਿਲਾਉਣ ਕਿਉਂ ਨਹੀਂ ਖਿਲਾਉਂਦੇ ਕਰਨਵਾਵਾ ਕਿਉਂ ਨਹੀਂ ਕਰਦੇ ਕਾਰਨ ਕੀ ਹੈ ਇਹਨਾਂ ਨੂੰ ਚੰਗੀਆਂ ਚੀਜ਼ਾਂ ਸੋਭਾ ਨਹੀਂ ਦਿੰਦੀਆਂ ਸੋ ਰਹੀ ਗੱਲ ਕਰਨਨ ਲਈ ਜੋ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਜੋ ਅਜ ਦੋਸ਼ੀ ਹੋਊਗਾ ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ ਜਵਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਜਿਹੜਾ ਦੋਸ਼ੀ ਹੋਗਾ ਦੋਸ਼ੀ ਪਾਇਆ ਜਾਊਗਾ ਸਰਕਾਰ ਨੂੰ 3 ਸਾਲ ਹੋ ਗਏ ਜੇ ਇੰਕ੍ਰੂਮੈਂਟ ਰਸ ਦੇ ਵਿੱਚ 2 ਸਾਲ ਤੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਿਹਾ ਤੁਹਾਨੂੰ चौहान ਸਾਹਿਬ ਆ ਕਿ ਜੀ ਉਹਾਨੂੰ ਬਟਾ ਲੇਤੀ ਕਿ ਕਿ ਨਾਸਤਾ ਪਤਾ ਕਿ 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 ਪ੍ਰੋਬਲਮ ਹੈ ਕਿ ਕਿ ਕੀ ਹੋ ਰਿਹਾ ਤੇ ਕਿ ਕਿਵੇਂ ਹੈ ਬਿਲਕੁਲ ਜੀ ਇਹੋ ਜਿਹੇ ਕਿਹੜਾ ਤਾਕਾ ਜਿਹੜਾ ਆਉਣ ਵਾਲੇ ਚੰਦ ਕੋ ਦੇਣਾ ਚ ਪਤਾ ਲੱਗੇਗਾ ਕਿ ਜਦੋਂ ਚੇਅਰਮੈਨ ਬਦਲੇ ਨੇ ਚੇਂਜ ਹੋਏ ਨੇ ਤਾਂ ਬਟਾਲੇ ਸ਼ਹਿਰ ਦੇ ਵਿੱਚ ਕੁਝ ਬਾਕੀ ਇਸ ਤਸੀ ਤਾਕੇ ਦਾ ਨਹੀਂ ਨਹੀਂ ਦੇਖੋ ਜੀ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ ਪਹਿਲੇ ਵੀ ਚੇਅਰਮੈਨ ਉਹ ਵੀ ਸਾਡੇ ਚੇਅਰਮੈਨ ਨੇ ਅੱਜ ਪਾਰਟੀ ਨੇ ਜੇ ਜਸ਼ਪਾਲ ਚੋਹਾਨ ਜੀ ਨੂੰ ਚੇਅਰਮੈਨ ਹੀ ਦਿੱਤੀ ਹੈ ਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦੇਵਾਂਗੇ ਅਸੀਂ ਟੀਮ ਇੱਕ ਪਰਿਵਾਰ ਆ ਜੀ ਠੀਕ ਹੈ ਉਹ ਜਿਹੜੇ ਉਹਨਾਂ ਨੇ ਕੰਮ ਅਲੀਕੇ ਸੀ ਉਹੋ ਕੰਮਾਂ ਦੀਆਂ ਹੁਣ ਫਾਈਲਾਂ ਜਿਹੜੀਆਂ ਉਹ ਆਪ ਹੀ ਦੱਸਣਗੇ ਚੋਹਾਨ ਸਾਬ ਨੂੰ ਵੀ ਆਹ ਕੰਮ ਮੈਂ ਕਰ ਚੁੱਕਿਆ ਤੇ ਹੁਣ ਆਪਾਂ ਆਹ ਕੰਮ ਕਰਨੇ ਨੇ ਠੀਕ ਹੈ ਅਗੋ ਚੋਹਾਨ ਸਾਬ ਹੁਣ ਆਪਣੀ ਪਲੈਨਿੰਗ ਜਿਹੜੀ ਹੈ ਉਹ ਵੀ ਐਕਸਪਲੇਨ ਕਰਨਗੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਜਿਸ ਦਿਨ ਮੈਂ ਆਇਆ ਸੀ ਉਸ ਦਿਨੇ ਖਾਲੀ ਪਿਆ ਸੀ ਉਸ ਦਿਨ ਆ ਅਫਸਰ ਸਹਿਬਾਨ ਵੀ ਖਲੋਤੇ ਨੇ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ ਪਰ ਅੱਜ ਉਹੀ ਇੰਪਰੂਵਮੈਂਟ ਟਰਸਟ ਆ ਅੱਜ ਪਰਮਾਤਮਾ ਦੀ ਕਿਰਪਾ ਨਾਲ ਕਰੋੜਾਂ ਰੁਪਏ ਆ ਗਿਆ ਜੁੱਧ ਨਸ਼ੇ ਵਿਰੋਧ ਜੀ ਪਟਿਆਲਾ ਸ਼ਹਿਰ ਨੂੰ ਬੜੀ ਵੱਡੀ ਫੰਡੀ ਜਿਹੜੀ ਪਹਿਲਾਂ ਕਰੋੜਾਂ ਰੁਪਈਆਂ ਦੀਆਂ ਪ੍ਰੋਪਰਟੀਆਂ ਫ੍ਰੀਸ਼ ਕਰਦੇ ਜੀ ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਪੀਲਾ ਪਰਜਾ ਉਹਨਾਂ ਲੋਕਾਂ ਦੇ ਖਿਲਾਫ ਕਰਨਾ ਹੈ ਅਲੈਕਸੀ ਜਾਣਗੇ ਸੋ ਮੈਂ ਇਹੋ ਬੇਨਤੀ ਕਰਦਾ ਅੱਜ ਵੀ ਮੈਂ ਅਕਸਰ ਜਦੋਂ ਵੀ ਗਿਆ ਮੈਂ ਇਹੋ ਕਹਿੰਦਾ ਰਿਹਾ ਵੀ ਯਾਰ ਆਪਾਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਗਲਤ ਰਸਤੇ ਤੋਂ ਹਟਾ ਕੇ ਉਹਨਾਂ ਨੂੰ ਚੰਗੇ ਰਸਤੇ ਤੇ ਪਾਈਏ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਆਪਣਾ ਪੰਜਾਬ ਤਰੱਕੀ ਚ ਜਾਵੇ ਪਰ ਹੁਣ ਜਿਹੜੇ ਗਲਤ ਅੰਸਰ ਹਟਦੇ ਨਹੀਂ ਫਿਰ ਉਹਨਾਂ ਦੇ ਵਾਰੀ ਤੇ ਫਿਰ ਸਖਤੀ ਤੇ ਕਰਨੀ ਪੈਣੀ ਹੈ ਸੋ ਕਹਿਣ ਦਾ ਭਾਵ ਵਧੀਆ ਜਿਹੜਾ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲੇ ਇੱਕ ਵਿਸ਼ਵਾਸ ਬੜੀ ਵੱਡੀ ਚੀਜ਼ ਹੁੰਦੀ ਹੈ ਕਹਿੰਦੇ ਨੇ ਕਿ ਅੰਧ ਵਿਸ਼ਵਾਸ ਕਰਨਾ ਚਾਹੀਦਾ ਕਰਨਾ ਚਾਹੀਦਾ ਲੇਕਿਨ ਜਿੱਤੇ ਵਿਸ਼ਵਾਸ ਕਰਿਓ ਉਹਨਾ ਨਹੀਂ ਹੋਣਾ ਚਾਹੀਦਾ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਮੈਂ ਸੁਝਾਖਾ ਹੋ ਕੇ ਲੋਕਾਂ ਦੀ ਆਸਾਂ ਨੂੰ ਪੂਰਾ ਕਰਾਂਗਾ ਸੋ ਇਹ ਚੀਜ਼ ਦਾ ਪੂਰਾ ਮੈਂ ਵਿਸ਼ਵਾਸ ਦਵਾਨਾ ਵਾਂ ਉਹਨਾਂ ਦੀ ਆਸਾਂ ਉਮੀਦਾਂ ਦੇ ਉੱਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਮੇਰੀ ਬੈਕ ਦੇ ਉੱਤੇ ਮੇਰੇ ਐਮਐਲਏ ਖੜੇ ਨੇ ਜਿੱਤੇ ਵੀ ਕਿਤੇ ਪ੍ਰੋਬਲਮ ਆਏਗੀ ਮੇਰੀ ਦੂਰ ਕਰਾਂਗੇ ਸਰਕਾਰ ਦੇ ਵਿੱਚ ਇਸ ਵੇਲੇ ਨਿਰਐਮਐਲਏ ਨਹੀਂ ਹੈ ਕਾਰਜਕਾਰੀ ਪ੍ਰਧਾਨ ਪੰਜਾਬ ਵੀ ਨਹੀਂ ਹੈ ਔਰ ਉਹ ਗੱਲਾਂ ਨਹੀਂ ਰਹੀਆਂ ਹੁਣ ਬਡਾਲੇ ਦੀਆਂ ਪੂਰੀ ਤਾਕਤ ਨਾਲ ਬਡਾਲੇ ਡਿਵੈਲਪਮੈਂਟ ਪ੍ਰੋਗਰਾਮਾਂ